ਅਸੀਂ ਮੱਝਾਂ ਦੇ ਵਿੱਚ ਗੱਲ ਕਰਦੇ ਹਾਂ, ਕੱਟੀਆਂ ਆਉਂਦੀਆਂ ਨੇਗੀਆਂ, ਗਾਵਾਂ ਦੇ ਵਿੱਚ ਗੱਲ ਕਰਦੇ ਹਾਂ ਤਾਂ ਵੱਛੀਆਂ ਆਉਂਦੀਆਂ ਨੇਗੀਆਂ। ਤਾਂ ਸ਼ੁਰੂ ਤੋਂ ਜਿਹੜੀ ਸਾਂਭ ਸੰਭਾਲ ਆ ਗਈ, ਉਹਦੇ ਬਾਰੇ ਆਪਾਂ ਜਾਣਕਾਰੀ ਦੇਵਾਂਗੇ।
ਹਾਂਜੀ।
ਉਹਦੇ ਵਿੱਚ ਸਭ ਤੋਂ ਪਹਿਲਾਂ ਜਿਹੜਾ ਕਿਸਾਨ ਵੀਰ ਆ, ਉਹਨੇ ਕੀ ਕਰਨਾ ਹੈਗਾ, ਕੋਈ ਵੀ ਛੋਟਾ ਪਸ਼ੂ ਫਲ ਘਰ ਦੇ ਵਿੱਚ ਆਇਆਗਾ, ਉਹਨੂੰ ਪਹਿਲਾਂ ਤੇ ਕੋਸ਼ਿਸ਼ ਕਰਨੀ ਹੈ ਕਿ ਪੰਦਰਵੇਂ ਦਿਨ ਮਲੱਪ ਰਹਿਤ ਜ਼ਰੂਰ ਕਰਨਾ।
ਓਕੇ ਬਾਈ।
ਉਹ ਮਲੱਪ ਰਹਿਤ ਕਿੱਦਾਂ ਕਰਨਾਗਾ? ਕੀ ਹੁੰਦਾਗਾ, ਕਈ ਵਾਰੀ ਪਸ਼ੂ ਪਾਲਕ ਵੀਰ ਨੂੰ ਪਤਾ ਨਹੀਂ ਹੁੰਦਾ ਕਿ ਅਸੀਂ ਉਹਨੂੰ ਕਿਹੜੀ ਦਵਾਈ ਦੇਣੀ ਹੈ।
ਸਹੀ ਹੈ ਜੀ।
ਤਾਂ ਉਹਦੇ ਲਈ ਮੈਂ ਤੁਹਾਨੂੰ ਇੱਕ ਦਵਾਈ ਵੀ ਦਿਖਾਣਾ ਕਿ ਉਹਦੀ ਤੁਸੀਂ ਕਿੱਦਾਂ ਚੋਣ ਕਰ ਸਕਦੇ ਹੋ। ਜਿਹੜਾ ਛੋਟਾ ਫਲ ਹੈਗਾ, ਉਹਦੇ ਲਈ ਆਪਣੀ ਕੰਪਨੀ ਦੀ ਇਹ ਅਲਬੋਮਾਰ ਨਾਮ ਦੀ ਇੱਕ ਦਵਾਈ ਆਉਂਦੀ ਹੈ, ਜਿਹਨੂੰ ਛੋਟੇ ਫਲ ਨੂੰ ਪੰਦਰਵੇਂ ਦਿਨ ਤੁਸੀਂ ਦਸ ਐਮ ਐਲ ਦੇਣੀ ਹੈ।
ਓਕੇ ਬਾਈ ਜੀ।
ਉਸ ਤੋਂ ਇੱਕ ਹਫ਼ਤੇ ਬਾਅਦ ਫੇਰ ਇਹਦੇ ਵਿੱਚੋਂ ਦਸ ਐਮ ਐਲ ਦੇ ਦੇਣੀ ਹੈ। ਤੇ ਫੇਰ ਜਦੋਂ ਪਸ਼ੂ ਤੀਹ ਦਿਨ ਦਾ ਛੋਟਾ ਫਲ ਹੋ ਗਿਆ, ਉਹਨੂੰ ਇੱਕ ਵਾਰੀ ਫੇਰ ਦੇ ਦੇਣੀ ਹੈ।
ਸਹੀ ਹੈ ਜੀ। ਓਕੇ ਜੀ।
ਉਸ ਤੋਂ ਬਾਅਦ ਮਹੀਨੇ ਮਹੀਨੇ ਬਾਅਦ ਛੇ ਮਹੀਨੇ ਤੱਕ ਦੇ ਪਸ਼ੂ ਨੂੰ ਇੱਕ ਸ਼ੀਸ਼ੀ ਅਲਬੋਮਾਰ ਤੀਹ ਐਮ ਐਲ ਦੀ ਨਾਲ ਤੁਸੀਂ ਆਪਣੇ ਪਸ਼ੂ ਨੂੰ ਮਲੱਪ ਰਹਿਤ ਕਰਨਾ ਹੀ ਕਰਨਾ।
ਠੀਕ ਹੈ ਜੀ।
ਫਿਰ ਜਦੋਂ ਸਾਡਾ ਪਸ਼ੂ ਵੱਡਾ ਹੋ ਗਿਆ ਛੇ ਮਹੀਨਿਆਂ ਤੋਂ ਉੱਪਰ, ਉਸ ਤੋਂ ਤੁਸੀਂ ਤਿੰਨ ਮਹੀਨੇ ਤੋਂ ਬਾਅਦ ਹਰ ਪਸ਼ੂ ਨੂੰ ਮਲੱਪ ਰਹਿਤ ਕਰਨਾ ਹੀ ਕਰਨਾ।
ਹਾਂਜੀ। ਹਾਂਜੀ। ਓਕੇ ਜੀ।
ਮਲੱਪ ਰਹਿਤ ਕਿਉਂ ਕਰਨਾ ਜ਼ਰੂਰੀ ਹੁੰਦਾ? ਕਿਉਂਕਿ ਪਸ਼ੂ ਪਾਲਕ ਹੈ, ਕੋਈ ਵੀ ਛੋਟੇ ਜਾਨਵਰ ਨੂੰ ਖੁਰਾਕ ਦਿੰਦਾ, ਉਹ ਖੁਰਾਕ ਦਾ ਚਾਲੀ ਤੋਂ ਪੰਜਾਹ ਪ੍ਰਤੀਸ਼ਤ ਹਿੱਸਾ ਜਿਹੜਾ ਉਹ ਮਲੱਪ ਖਾ ਜਾਂਦੇ ਨੇ, ਜਿਸ ਕਾਰਨ ਉਹਨੂੰ ਪੂਰੀ ਤਾਂ ਮਿਲ ਨਹੀਂ ਪਾਈ ਤੇ ਉਹਦੀ ਜਿਹੜੀ ਗਰੋਥ ਹੈਗੀ ਉਹ ਰੁਕ ਜਾਂਦੀ ਹੈ।
ਹਾਂਜੀ। ਸਹੀ ਹੈ ਜੀ। ਸਹੀ ਹੈ ਜੀ। ਸਹੀ ਹੈ ਜੀ।
ਤਾਂ ਉਸ ਤੋਂ ਬਾਅਦ ਜਦੋਂ ਪਸ਼ੂ ਛੇ ਮਹੀਨੇ ਦਾ ਹੋ ਗਿਆ, ਫਿਰ ਇਹ ਉਤਪਾਦ ਦੀ ਸ਼ੀਸ਼ੀ ਸੱਠ ਐਮ ਐਲ, ਨੱਬੇ ਐਮ ਐਲ, ਇੱਕ ਸੌ ਵੀਹ ਐਮ ਐਲ ਦੀ ਆਉਂਦੀ ਹੈ।
ਸਹੀ ਹੈ ਜੀ।
ਛੇ ਤੋਂ ਨੌਂ ਮਹੀਨੇ ਤੱਕ ਦੇ ਪਸ਼ੂ ਨੂੰ ਤੁਸੀਂ ਸੱਠ ਐਮ ਐਲ ਦੇਵੋ, ਨੌਂ ਤੋਂ ਬਾਰਾਂ ਮਹੀਨੇ ਤੱਕ ਦੇ ਨੂੰ ਤੁਸੀਂ ਨੱਬੇ ਐਮ ਐਲ ਦੀ ਸ਼ੀਸ਼ੀ ਦੇ ਸਕਦੇ ਹੋ।
ਓਕੇ। ਠੀਕ ਹੈ ਜੀ, ਇਹਦੀ ਪੈਕਿੰਗ ਫਿਰ ਵੱਡੀ ਹੋਈ ਜਾਂਦੀ ਹੈ।
ਵੱਡੀ ਹੋਈ ਜਾਂਦੀ ਹੈ।
ਠੀਕ ਹੈ ਜੀ। ਕਿਸਾਨ ਵੀਰੋ, ਡਾਕਟਰ ਸਾਹਿਬ ਨੇ ਬਹੁਤ ਵਧੀਆ ਆਪਾਂ ਨੂੰ ਗੱਲ ਦੱਸੀ। ਹੁਣ ਕਈ ਪਿੰਡਾਂ ਦੇ ਵਿੱਚ ਹੁੰਦੇ ਆ ਜ਼ਿਮੀਂਦਾਰ, ਚਲੋ ਜਿਨ੍ਹਾਂ ਦੇ ਫਾਰਮ ਹੈ ਉਹਨਾਂ ਨੂੰ ਤਾਂ ਨੌਲੇਜ ਹੈਗੀ ਹੈ ਵੀ ਆਪਾਂ ਨੂੰ ਪਸ਼ੂ ਆ ਜਿਹੜਾ ਮਲੱਪ ਰਹਿਤ ਕਰਨਾ ਬਹੁਤ ਜ਼ਰੂਰੀ ਹੈ। ਜਿਹੜੀ ਹੁਣ ਆਪਾਂ ਖਾ ਦਿੰਨੇ ਆ, ਖੁਰਾਕ ਦਿੰਨੇ ਆ ਪਸ਼ੂ ਨੂੰ, ਉਹ ਹੁਣ ਵਿੱਚੋਂ ਇਹ ਜਿਹੜੇ ਹੁੰਦੇ ਆ ਆਪਣੇ ਮਲੱਪ ਉਹ ਖਾ ਜਾਂਦੇ ਆ।
ਬਿਲਕੁਲ ਜੀ,
ਬਹੁਤ ਵਧੀਆ ਬਾਈ ਜੀ ਤੁਸੀਂ ਜਾਣਕਾਰੀ ਦਿੱਤੀ, ਬਹੁਤ ਬਹੁਤ ਧੰਨਵਾਦ ਬਾਈ ਜੀ।
ਬਿਲਕੁਲ
ਤੇ ਹੁਣ ਸਾਨੂੰ ਦੂਜੇ ਪ੍ਰੋਡਕਟ ਬਾਰੇ ਵੀ ਦੱਸੋ ਜੀ।
ਜੀ, ਬਿਲਕੁਲ। ਉਸ ਤੋਂ ਬਾਅਦ।